ਬੱਸੀ ਪਠਾਣਾ ਬਾਈਪਾਸ ਤੇ ਲੋਕਾਂ ਵੱਲੋਂ ਬਿਜਲੀ ਦੇ ਲੰਬੇ ਕਟਾ ਤੋਂ ਦੁਖੀ ਹੋ ਕੇ ਬੁੱਧਵਾਰ ਦਿਨ ਸੜਕਾਂ ਤੇ ਆ ਗਏ ਤੇ ਬੱਸੀ ਪਠਾਣਾ ਬਾਈਪਾਸ ਜਾਮ ਕਰ ਦਿੱਤਾ ਅਤੇ ਪੰਜਾਬ ਸਰਕਾਰ ਦੇ ਖਿਲਾਫ ਤੰਨਾ ਲਗਾ ਕੇ ਰੋਸ ਪ੍ਰਦਰਸ਼ਨ ਕੀਤਾ ਜਿਸ ਕੰਟ੍ਰੈਫਿਕ ਜਾਮ ਹੋ ਗਿਆ ਅਤੇ ਲੋਕਾਂ ਨੂੰ ਪਾਰੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ ਧਾਨੇ ਵਿੱਚ ਮੌਜੂਦ ਲੋਕਾਂ ਨੇ ਦੱਸਿਆ ਕਿ ਬਿਜਲੀ ਨਾ ਹੋਣ ਕੰਨ ਅਤੇ ਪੈਰੀ ਪਾਰੀ ਗਰਮੀ ਕੰਨ ਨਿੱਕੇ ਨਿੱਕੇ ਬੱਚਿਆਂ ਤੇ ਬਯੁਰਗਾ ਦਾ ਬੁਰਾ ਹਾਲ ਹੈ ਪਰ ਮਹਿਕਮੇ ਨੂੰ ਲੋਕਾਂ ਦਾ ਕੋਈ ਫਿਕਰ ਨਹੀਂ ਜਿਸ ਕਨ ਅੱਕ ਕੇ ਸਾਨੂੰ ਇੱਕ ਕਦਮ ਚੁੱਕਣਾ ਪਿਆ ਉਹਨਾਂ ਮੰਗ ਕੀਤੀ ਕਿ ਪਿੰਡਾਂ 'ਚ ਬਿਜਲੀ ਦੀ ਸਪਲਾਈ ਤੁਰੰਤ ਚਾਲੂ ਕੀਤੀ ਜਾਵੇ ਉੱਥੇ ਹੀ ਦੱਸਾਂ ਯੋਗ ਹੈ ਕਿ ਜਿਹੜਾ ਪ੍ਰਸ਼ਾਸਨ ਵੱਲੋਂ ਦੁਆਏ ਗਏ ਆਸ਼ਵਾਸਨ ਤੋਂ ਬਾਅਦ ਕਰੀਬ 3 ਘੰਟੇ ਬਾਅਦ ਜਾਮ ਖੋਲ ਦਿੱਤਾ ਗਿਆ ਸਮਾਜੀ ਜ਼ਿਲ੍ਹਾ ਜੁੱਥਰ ਵਿੰਗ ਦੇ ਵਿੱਚ ਕੰਮ ਕਰਦਾ 11ਵੇਂ ਮੈਂਬਰ ਕਮੇਟੀ ਸਾਡੀ ਭਾਰਤੀ ਕਿਸਾਨ ਜਨਕਤਾ ਸਿੱਧੂਪਰਤੀ ਬਹੁਤ ਫਸਲਾ ਬਣਿਆ ਜੀ ਅੱਜ ਜਿਹੜਾ ਸਾਨੂੰ ਇੱਥੇ ਰੋਡ ਜਾਮ ਕਰਨਾ ਪਿਆ ਮਸਲਾ ਜੀ ਸਾਡੀ ਇੱਥੇ ਇੱਕ ਪਿੰਡ ਪੈਂਦਾ ਸ਼ਹੀਦਗੜ੍ਹ ਦੀਆਂ ਕਲੋਨੀਆਂ ਬੈਠੀਆਂ ਨੇ ਇੱਥੇ ਤਿੰਨ ਚਾਰ ਪਿੰਡਾਂ ਦੇ ਵਿੱਚ ਲਾਈਟ ਨਹੀਂ ਆ ਰਹੀ 4 ਵਜੇ ਤੋਂ ਲਗਾਤਾਰ ਆਨਲਾਈਨ ਕੰਪਲੇਟਾ ਵੀ ਪਾਈਆਂ ਹੋਈਆਂ ਨੇ ਲਗਾਤਾਰ ਐਸਡੀਓ ਸਾਹਿਬ ਨੂੰ ਵੀ ਤੇ ਲਗਾਤਾਰ ਜਈ ਸਾਹਿਬ ਨਾਲ ਵੀ ਸੰਪਰਕ ਬਣਾਇਆ ਜਾ ਰਿਹਾ ਪਰ ਉਹ ਕਹਿੰਦੇ ਨੇ ਜੀ ਹੜਤਾਲ ਚੱਲ ਰਹੀ ਹੈ ਵੀ ਅਸੀਂ ਕੁਝ ਕਰ ਨਹੀਂ ਸਕਦੇ ਅਖੀਰ ਹੁਣ ਲਾਸਟ ਟਾਈਮ ਜਦ ਐਸਡੀਓ ਸਾ ਤੁਸੀਂ ਦੇਖੋ ਇਹ ਕੁਰਸੀਆਂ ਤੇ ਬੈਠੇ ਨੇ ਇਹਨਾਂ ਨੂੰ ਗੁਰੂ ਮਹਾਰਾਜ ਨੇ ਅਹੁਦੇਦਾਰੀਆਂ ਬਖਸ਼ੀਆਂ ਨੇ ਉਸ ਤੋਂ ਬਾਅਦ ਇਹ ਸਾਡੇ ਨਾਲ ਆਮ ਪਬਲਿਕ ਨਾਲ ਕੋਝਾ ਮਜ਼ਾਕ ਕਰਦੇ ਨੇ ਸਾਨੂੰ ਕਹਿੰਦੇ ਨੇ ਵੀ ਇਸ ਮੇਰੇ ਕੋਲ ਸਟਾਫ ਹੈ ਨਹੀਂ ਹੁਣ ਦੱਸੋ ਅੱਧੀ ਰਾਤ ਨੂੰ ਕਿਤੇ ਮੈਂ ਖੰਭੇ ਤੇ ਚੜ ਜਾ ਦੱਸੋ ਐਸਜੀਓ ਦੀ ਪੋਸਟ ਤੇ ਬੈਠ ਕੇ ਤੁਸੀਂ ਇੱਕ ਗ੍ਰਿਡ ਦੇ ਮਾਲਕ ਹੋ ਤੁਹਾਡੇ ਮੂੰਹ ਤੋਂ ਇਹ ਗੱਲ ਸ਼ੋਭਾ ਦਿੰਦੀ ਹੈ ਉਸ ਤੋਂ ਬਾਅਦ ਤੁਸੀਂ ਬਾਅਦ ਚ ਇਹਨਾਂ ਨਾਲ ਗੱਲ ਕੀਤੀ ਫਿਰ ਕਹਿੰਦੇ ਨੇ ਔਖੀ ਘੜੀ ਤਾਂ ਕੱਟਣੀ ਪੈਂਦੀ ਐ ਤੁਸੀਂ ਬੈਠਿਓ ਮਖਮਲ ਦੀਆਂ ਚਾਦਰਾਂ ਤੇ ਔਖੀ ਘੜੀ ਆ ਕੇ ਸਾਡੇ ਵਿੱਚ ਬਰਾਬਰ ਆ ਕੇ ਬੈਠੋ ਪਤਾ ਤਾਂ ਲੱਗਿਆ ਤੁਹਾਨੂੰ ਵੀ ਔਖੀ ਘੜੀ ਕੱਟੇ ਕਿਵੇਂ ਜਾਂਦੀ ਐ ਸਿਰਫ ਬੋਲ ਕੇ ਔਖੀਆਂ ਘੜੀਆਂ ਨਹੀਂ ਕੱਟੀਆਂ ਜਾਂਦੀਆਂ ਤੇ ਜਿਹੜੀ ਹੁਣ ਲੈਡ ਦਾ ਪ੍ਰਬੰਧ ਐ ਤੇ ਹੁਣ ਤੁਸੀਂ ਕਰਨੇ ਜੇ ਸਾਡੇ ਹੱਥ ਜਿੰਦਾ ਫਿਰ ਤੁਸੀਂ ਤੁਹਾਨੂੰ ਕਹਿੰਦੇ ਹੀ ਨਾ ਬੱਚੇ ਪਰੇਸ਼ਾਨ ਹੋ ਰਹੇ ਨੇ ਪਿੰਡਾਂ ਦੇ ਵਿੱਚ ਨਾ ਤੁਹਾਨੂੰ ਪਤਾ ਮੱਛਰ ਦਾ ਟਾਈਮ ਐ ਬਰਸਾਤ ਦਾ ਸਮਾਂ ਐ ਮੱਛਰ ਹੈ ਗਰਮੀ ਦੇ ਨਾਲ ਭਾਦੋਂ ਦਾ ਮਹੀਨਾ ਚੱਲਦਾ ਤੇ ਕਿੰਨੀ ਕਿੰਨੀ ਬੜੀ ਪਰੇਸ਼ਾਨੀਆਂ ਕਿਹੜੇ ਫੀਟਰ ਦੀ ਪ੍ਰੋਬਲਮ ਆ ਰਹੀ ਹੈ ਤੁਹਾਨੂੰ ਇਹ ਆਪਣੇ ਇੱਧਰ ਠੀਡਕਰ ਫੀਟਰ ਪੈਂਦਾ ਜੀ ਦੇਖੋ ਵੀ ਕਾਰਨ ਬਤਾ ਮੈਂ ਜਿਹੜਾ ਹਾਲੇ ਤੱਕ ਜਿਹੜੀ ਆ ਪ੍ਰੋਬਲਮ ਸੌਲ ਕਰੀਏ ਕਾਰਨ ਤਾਂ ਜੀ ਇਹ بجلی ਵਿਭਾਗ ਦੀ ਬਹੁਤ ਵੱਡੀ ਅਣਗਹਿਲੀ ਹੈ ਇੱਕ ਜੈਂਫਰ ਦੀ ਪ੍ਰੋਬਲਮ ਹੈ ਦੇਖੋ ਇਹ ਜੇ ਆਪਾਂ ਮਸਲੇ ਨੇ ਗੱਲ ਕਰੀਏ ਤਾਂ ਜਿਹੜਾ ਦਸੀ ਪਠਾਣਾ ਗ੍ਰਿਡਾ ਨਾ ਇਸ ਨਾਲ ਜੁੜੇ ਤਾਂ ਅਣਗਿਣਤ ਮਸਲੇ ਨੇ ਜੀ ਜੇ ਤੁਹਾਨੂੰ ਇਕੱਲ ਕਰਕੇ ਦੱਸਿਓ ਇੱਥੇ ਆਪਾਂ ਨੂੰ ਸਵੇਰੇ ਹੋ ਜਾਣਾ ਸਵੇਰ ਹੋ ਜਾਣੀ ਹੈ ਇਹੋ ਇਹੋ ਜੇ ਮਸਲੇ ਇਸ ਗ੍ਰਿਡ ਦੇ ਇੱਥੇ ਇੱਥੋਂ ਤੱਕ ਇੱਥੇ ਆਪ ਪਏ ਨੇ ਆਪਣੇ ਇੱਕ ਕਿੰਨੇ ਅਧਿਕਾਰੀ ਆਏ ਨੇ ਉਹਨਾਂ ਦਾਤ ਕਿਲੋ ਮਿਟਾਈਆ ਜਾਂ ਆਪਣਾ ਉਹਨੂੰ ਹੱਲ ਕਰਾਉਣ ਦਾ ਅੱਜ ਆਇਆ ਜੀ ਦੇਖੋ ਪਤਗਲਾ ਅਧਿਕਾਰੀ ਆਏ ਨੇ ਮੁਲਾਜ਼ਮ ਆਏ ਨੇ ਪੁਲਿਸ ਮੁਲਾਜ਼ਮੇ ਕਹਿੰਦੇ ਨੇ 10 ਮਿੰਟ ਚ ਤਕਰੀਬਨ ਅਸੀਂ ਲਾਈਟ ਚਾਲਦੀ ਕਰਦੇ ਹਾਂ ਪਰ ਸਾਨੂੰ ਗੱਲਬਾਤ ਕਰਦੇ ਨੂੰ 25 ਤੋਂ 30 ਮਿੰਟ ਹੋ ਗਏ ਤੁਸੀਂ ਵੀ ਜਦੋਂ ਪਹੁੰਚ ਗਏ ਸੀ ਹੁਣ ਤੱਕ 30 ਮਿੰਟ ਦੇ ਵਿੱਚ ਲਾਈਟ ਦਾ ਹੱਲ ਨਹੀਂ ਹੋਇਆ ਫਿਰ ਦੱਸੋ ਅੱਗੇ ਕੀ ਹੋਣਾ ਇਸ ਨੂੰ ਪਤਾ ਹੀ ਹੈ ਜੀ ਵੀ ਉਹਨਾਂ ਨੇ ਸਾਫ਼-ਸਾਫ਼ ਮਨਾਂ ਕਰਤਾ ਵੀ ਅਸੀਂ ਲੜ ਕੇ ਠੀਕ ਨਹੀਂ ਕਰਨੀ ਹੈ ਕਿ ਸਾਡੇ ਕੋਲ ਨਾ ਅਧਿਕਾਰੀਆਂ ਦਾ ਬੰਦੇ ਸਾਡੀ ਹੜਤਾਲ ਚੱਲਦੀ ਹੈ ਅੱਜ ਦਿਨ ਤੀਬੇ ਜਰੂਰ ਤੱਕ ਲਾਈਟ ਨਹੀਂ ਆਉਂਦੀ ਜੋ ਮਰਜ਼ੀ ਹੋ ਜਵੇ ਤੇ ਗ੍ਰਿਫਤਾਰੀ ਹੋ ਜਵੇ ਚਾਹੇ ਪ੍ਰਸ਼ਾਸਨ ਲਈਵੇ ਜਦੋਂ ਤੱਕ ਪਿੰਡਾਂ ਦੇ ਵਿੱਚ ਸਾਡੇ ਘਰਾਂ ਤੱਕ ਲਾਈਟ ਨਹੀਂ ਪਹੁੰਚਦੀ ਉਦੋਂ ਤੱਕ ਅਸੀਂ ਇਹ ਸੜਕ ਤੋਂ ਨਹੀਂ ਹਟਾਂਗੇ ਪ੍ਰਸ਼ਾਸਨ ਐਸਡੀਓ ਸਾਹਿਬ ਨਾਲ ਗੱਲ ਹੋਈ ਥੋ ਕਹਿੰਦੇ ਵੀ ਜਦੋਂ ਹੁਣ ਬਲਾਜਮੇ ਨਹੀਂ ਹੈ ਕਿ ਅਸੀਂ ਲੜ ਕਿਵੇਂ ਛੱਡ ਦਈਏ ਆਪਣੇ ਸ਼ਹਿਰੀ ਐਸਡੀਓ ਸਾਹਿਬ ਨੇ ਜੀ ਜਿਹੜੇ ਕਹਿੰਦੇ ਨੇ ਵੀ ਖੰਭਰ ਤੋਂ ਕਿ ਅਸੀਂ ਜੜ ਜੀਏ। ਇਹੋ ਜੀ ਭੱਦੀ ਸ਼ਬਦਾਵਲੀ ਵਰਤਦੇ ਨੇ ਜੀ। ਐਕਸ਼ਨ ਸਾਹਿਬ ਨਾਲ ਵੀ ਗੱਲ ਹੋਈ ਆ ਉਹ ਵੀ ਕਹਿੰਦੇ ਸੀ ਵੀ ਮੈਨੂੰ ਸਵੇਰ ਤੱਕ ਦਾ ਸਮਾਂ ਦੋ ਪਰ 4 ਵਜੇ ਤੋਂ ਲਗਾਤਾਰ ਰਾਤ ਦੇ ਵਿੱਚ ਆ ਦੇਖੋ ਇੱਕ ਜੈਂਪਰ ਦੀ ਪ੍ਰੋਬਲਮ ਹੈ ਜੇ ਕੋਈ ਵੱਡੀ ਪ੍ਰੋਬਲਮ ਨਹੀਂ ਆ ਉਹ ਤਾਂ ਆਪਾਂ ਕਹਿ ਸਕਦੇ ਹਾਂ ਚਲੋ ਕੋਈ ਟਰਾਂਸਫਾਰਮ ਫੁੱਗ ਗਿਆ ਲੈ ਕੇ ਆਉਣਾ ਪੈਣਾ ਹੈ ਆਪਣੇ ਕੋਲ ਅਵੇਲੇਬਲ ਹੈ ਨਹੀਂ ਇੱਕ ਜੈਂਪਰ ਲਾਉਣ ਵਾਸਤੇ ਵੀ ਦੱਸੋ ਇੰਨਾ ਇੱਕ ਛੋਟੇ ਜਿਹੇ ਜੈਂਪਰ ਬਾਰੇ ਸਾਨੂੰ ਪ੍ਰੋਟੈਸਟ ਕਰਨਾ ਪਊਗਾ। ਮੇਰਾ ਨਾਮ ਗੁਰਜਿੰਦਰ ਸਿੰਘ ਆ ਜੀ ਮੈਂ ਜ਼ਿਲ੍ਹਾ ਜੂਥ ਕੋਆਰਡੀਨੇਟਰ ਵੀ ਕੇ ਜੋ ਸਿੱਧੂਪੁਰ ਸਾਰੇ ਇਹ ਅੱਜ ਇੱਥੇ ਕੁਝ ਇੱਕ ਕਸਬਾ ਆ ਸ਼ੇਰਗੜ ਦੇ ਲੋਕ ਇੱਥੇ ਰਹਿੰਦੇ ਨੇ ਤੇ ਉਹਨਾਂ ਦਾ ਇੱਥੇ ਇੱਕ ਜੰਫਰ ਉੜਿਆ ਹੋਆ ਸੀਗਾ ਟੁੱਟਿਆ ਹੋਆ 2 ਵਜੇ ਦੇ ਬਿਜਲੀ ਮੁਲਾਜ਼ਮਾਂ ਨਾਲ ਗੱਲ ਚੱਲ ਰਹੀ ਆ ਜੇ ਪਰ ਕੋਈ ਵੀ ਅਧਿਕਾਰੀ ਇੱਥੇ ਆ ਕੇ ਸਾਡਾ ਮਸਲਾ ਨਹੀਂ ਇਹਨਾਂ ਨੇ ਹੱਲ ਕਰਿਆ ਤੇ ਉਲਟਾ ਇਹ ਕਹਿੰਦੇ ਨੇ ਵੀ ਯਾਰ ਅਸੀਂ ਜਦੋਂ ਆ ਰਾਤ ਹੋਈ ਆ 8 ਵਜੇ ਐਕਸ਼ਨ ਸਾਹਿਬ ਨਾਲ ਐਸਡੀਓ ਨਾਲ ਜਦੋਂ ਗੱਲ ਹੋਈ ਕਹਿੰਦੇ ਵੀ ਇਹਦਾ ਕੰਮ ਕਰ ਲੂ ਹੋਊਗਾ ਅਸੀਂ ਕਿਰ ਇੱਕ ਜੇ ਜੈਂਪਰ ਨਹੀਂ ਤੁਸੀਂ ਲਾ ਸਕਦਾ ਅਦਿਕ ਨਿਕਮਾ ਹੋਰ ਕੀ ਕਰੂਗਾ ਅਸੀਂ ਨੇ ਫਿਰ ਇਹਨਾਂ ਨੂੰ ਕਿਹਾ ਜਦੋਂ ਜੈ ਸਿੰਘ ਸਾਹਿਬ ਨਾਲ ਗੱਲ ਹੋ ਰਹੀ ਉਹ ਕਹਿੰਦੇ ਰਾਤ ਨੂੰ ਤੁਸੀਂ ਯਾਰ ਸੀਗਾ ਵੀ ਰਾਤ ਨੂੰ ਬੱਚੇ ਕਸ਼ਟ ਕੱਟਣਗੇ ਕਹਿੰਦਾ ਯਾਰ ਕਸ਼ਟ ਕੱਟ ਲੋ ਕਿੱਡੀ ਕੀ ਗੱਲ ਆ ਅਸੀਂ ਕਹਾਂ ਫਿਰ ਜੇ ਕਸ਼ਟ ਕੱਟਣਾ ਆ ਯਾ ਕਿਉਂ ਨਾ ਫਿਰ ਅਸੀਂ ਸਾਰੇ ਆਪਣਾ ਉਹ ਪਰਿਵਾਰ ਦੇ ਨਾਲ ਜਿਹੜੇ ਪਰਿਵਾਰ ਕਸ਼ਟ ਕੱਟ ਰਹੇ ਨੇ ਅੱਜ 18-20 ਪਿੰਡਾਂ ਦੇ ਹਰੇਕ ਪਿੰਡ ਦੇ ਵਿੱਚ 1-1 2-2 ਸਾਡੇ ਕਾਈ ਪ੍ਰਧਾਨ ਅਸੀਂ ਸੱਦੇ ਨੇ ਅਸੀਂ ਕਹਾਂ ਫਿਰ ਅਸੀਂ ਬਰਾਬਰ ਕਸ਼ਟ ਕੱਟਾਂਗੇ ਇਸ ਕਰਕੇ ਅਸੀਂ ਇੱਥੇ ਰੋਡ ਦੇ ਉੱਤੇ ਬੈਠੇ ਆਂ ਨੇ ਕੋਈ ਕੋਈ ਅਧਿਕਾਰੀ ਨਹੀਂ ਮੰਨ ਰਿਹਾ ਬਿਜਲੀ ਵਿਭਾਗ ਦੇ ਨਾਲ ਗੱਲ ਕਰਨ ਨੂੰ ਉਹ ਤਾਂ ਪੂਰੀ ਅੜੀ ਪਗਾ ਰਹੇ ਆ ਤੇ ਸਿਰਫ ਤੇ ਸਿਰਫ ਬਸੀ ਪਠਾਣਾ ਦਾ ਪ੍ਰਸ਼ਾਸਨ ਨੇ ਆ ਕੇ ਟ੍ਰੈਫਿਕ ਨੂੰ ਕੰਟਰੋਲ ਕੀਤਾ ਉਹਨੂੰ ਐਡਵਰਟ ਕੀਤਾ ਪਰ ਬਿਜਲੀ ਵਿਭਾਗ ਵੱਲੋਂ ਕਿਸੇ ਵੀ ਤਰ੍ਹਾਂ ਦਾ ਇਸ ਤਰਨੇ ਨੂੰ ਲੋਕਾਂ ਦਾ ਮਸਲਾ ਹੱਲ ਕਰਨ ਦੀ ਕੋਈ ਵੀ ਉਹਨਾਂ ਦੀ ਕੋਸ਼ਿਸ਼ ਨਹੀਂ ਹੈਗੀ ਅਗਲੀ ਰਣਨੀਤੀ ਅਸੀਂ ਹੁਣ ਆ ਪੇਸ਼ੈਂਟ ਦੀ ਗੱਡੀ ਸਾਡੇ ਨਿਕਲ ਰਹੀ ਆ ਅਸੀਂ ਕਢਾ ਰਹੇ ਆ ਏ ਕੋਈ ਮਰੀਜ਼ ਆਏ ਨੇ ਪੀਜੀਆਈ ਤੋਂ ਅਸੀਂ ਜਦੋਂ ਅਗਲੀ ਰਾਣੀ ਨੇ ਤੇ ਅਸੀਂ ਇਕੱਠੇ ਬੈਠਦੇ ਆ ਸਵੇਰੇ ਸਾਡੀ ਸਾਰੀ ਲੀਡਰਸ਼ਿਪ ਆ ਤੇ ਉਹ ਲੀਡਰਸ਼ਿਪ ਦੇ ਨਾਲ ਬੈਠ ਕੇ ਜਿਵੇਂ ਵੀ ਹੁੰਦਾ ਉਹ ਮੇ ਸਾਡਾ ਅਗਲਾ ਫੈਸਲਾ ਹੋਊਗਾ ਬਿਲਕੁਲ ਬਿਲਕੁਲ ਆ ਤੁਹਾਡੇ ਸਾਹਮਣੇ ਦੇਖੋ ਇੱਕ ਪੇਸ਼ੈਂਟ ਜਿਗਾ ਮੜਾ ਜਾ ਤੇ ਉਹਨਾਂ ਨਾਲ ਦੇ ਨਾਲ ਅਸੀਂ ਇਹ ਛੋਟ ਕਰਤੀ ਹੈ ਤੋਂ ਪਹਿਲਾਂ ਕਈ ਐਂਬੂਲੈਂਸਾਂ ਅਸੀਂ ਗੱਡ ਚੁੱਕੇ ਆਂ ਹੁਕਮਦਾਰੀ ਆਈ ਸੀ ਤੇ ਕਿਸ ਸੰਭ ਦੇ ਦੇਖੋ ਪੁਲਿਸ ਅਧਿਕਾਰੀ ਜਿੰਦੀ ਬਹੁਤ ਜ਼ਿਆਦਾ ਕੋਸ਼ਿਸ਼ ਚ ਚੱਲ ਰਹੀ ਆ ਵੀ ਇਹ ਮਸਲੇ ਨੂੰ ਛੇਤੀ ਤੋਂ ਛੇਤੀ ਨਿਵੇੜਿਆ ਜਾਵੇ ਪਰ ਕਿਸੇ ਵੀ ਅਧਿਕਾਰੀ ਤੇ ਕਹਿਣ ਦੇ ਬਿਜਲੀ ਮੁਲਾਜ਼ਮਾਂ ਦੇ ਕੰਨ ਤੇ ਜੀ ਹੁਣ ਇਹਨਾਂ ਨੇ ਇੱਕ ਪ੍ਰਾਲਾ ਕੀਤਾ ਵੀ ਤਾਂ ਜੋ ਲੋਕਾਂ ਨੂੰ ਕੋਈ ਮੁਸ਼ਕਲ ਨਾ ਆਵੇ ਸਾਰੀ ਦੀ ਸਾਰੀ ਟ੍ਰੈਫਿਕ ਡਾਇਵਰਟ ਕਰ ਦਿੱਤੀ ਮਰੇ ਗੁਰਦੇਵ ਸਿੰਘ ਜੀ ਐਸ ਡੀ ਵੀ ਜੂ ਹਾਂ ਠੀਕ ਹੈ ਪਰ ਇੱਕ ਤਾਂ ਲ ਲਗਾਇਆ ਗਿਆ ਕਿ ਕੀ ਆ ਸੋਚੀ ਰਿਹਾ ਹੈ ਇਸ ਕੋ ਅਸੈਸ਼ਨ ਤਾਂ ਹੀ ਦਵਾਇਆ ਗਿਆ ਵੀ 9 ਵਜੇ ਤੱਕ ਆਪਾਂ ਸਪਲਾਈ ਚਲਾ ਦਾਂਗੇ ਕੋਸ਼ਿਸ਼ ਸਾਡੀ ਪੂਰੀ ਰਹੂਗੀ ਜਿਵੇਂ ਕਿ ਪਤਾ ਹੀ ਹੈ ਸਾਰਿਆਂ ਨੂੰ ਬਿਜਲੀ ਮੈਗਮੇ ਦੇ ਜਿਹੜੇ ਕਰਮਚਾਰੀਆਂ ਉਹਨਾਂ ਵੱਲੋਂ ਧਰਨਾ ਦਿੱਤਾ ਜਾ ਰਿਹਾ ਹੈ ਠੀਕ ਹੈ ਤੇ ਸਾਡੇ ਕੋਲ ਮੁਲਾਜ਼ਮ ਹੈ ਜਿਹੜੇ ਇਸ ਟਾਈਮ ਤੇ ਅਵੇਲੇਬਲ ਹੈ ਨਹੀਂਗੇ ਤੇ ਅਕੋਰਡਿੰਗਲੀ ਜੋ ਵੀ ਸਿਚੁਏਸ਼ਨ ਹੋਊਗੀ ਉਹਨੂੰ ਟੈਕਲ ਕਰਨ ਦੇ ਲਈ ਅਸੀਂ ਰੈਡੀ ਆਂ ਕੱਲ ਵੀ ਧਰਨਾ ਰਿਹਾ ਕੱਲ ਵੀ ਇਹਨਾਂ ਦੀ ਸਪਲਾਈ ਚੱਲਦੀ ਰਹੀ ਹੈ ਤੇ ਅੱਗੇ ਜੋ ਵੀ ਹੋਊਗਾ ਆਪਣਾ ਕੋਰ-ਕੋਰ ਬਣਦਾ ਉਹ ਕਰਾਂਗੇ ਜਿਹੜਾ ਇਹ ਐਸਟਾ ਲਗਾਇਆ ਕਿ ਆ ਕੀ ਐਸੋਸਨ ਪੁੱਛਿਆ ਗਿਆ ਹਾਂਜੀ ਐਸਡੀਓ ਬਿਜਲੀ ਵਾਲੇ ਮੁੱਖ ਤੇ ਆਗੇ ਸੀਗੇ ਉਹਨਾਂ ਨੇ ਕਿਹਾ ਵੀ ਸਵੇਰੇ ਇਹ ਬਿਜਲੀ ਠੀਕ ਹੋ ਜਾਏਗੀ ਇਹ ਸਾਡੇ ਕੁਝ ਕੱਟਵੇਂ ਨੇ ਇੱਥੇ ਪਿੰਡੂ ਖੇਤਰ ਦੇ ਚੀਰਗੜ ਪਿੰਡ ਚੋਂ ਆਏ ਹੋਏ ਲੋਕ ਨੇ ਉਹਨਾਂ ਦੀ ਅੱਜ ਦੁਪਹਿਰ ਤੋਂ ਬਿਜਲੀ ਨਹੀਂ ਈ ਆ ਰਹੀ ਉਹਨਾਂ ਦੇ ਘਰਾਂ ਵਿੱਚ ਤੇ ਵਾਰ-ਵਾਰ ਅਸੀਂ ਪ੍ਰਸ਼ਾਸਨ ਨਾਲ ਸੰਪਰਕ ਵਿੱਚ ਸੀ ਐਕਸ਼ਨ ਸਾਹਿਬ ਦੇ ਸੰਪਰਕ ਵਿੱਚ ਸੀ ਐਸਡੀਓ ਸਾਹਿਬ ਦੇ ਸੰਪਰਕ ਵਿੱਚ ਸੀ ਤੇ ਜੈ ਸਿੰਘ ਸਾਹਿਬ ਦੇ ਵੀ ਸੰਪਰਕ ਵਿੱਚ ਸੀ ਉਹ ਸਾਨੂੰ ਇੱਕੋ ਗੱਲ ਕਹਿ ਰਹੇ ਸੀ ਕਿ ਹੜਤਾਲ ਚੱਲ ਰਹੀ ਹੈ ਬਿਜਲੀ ਮੁਲਾਜ਼ਮਾਂ ਦੀ ਅਸੀਂ ਨਹੀਂ ਆ ਸਕਦੇ ਅਸੀਂ ਉਹਨਾਂ ਨੂੰ ਇਹ ਰਿਕੁਐਸਟ ਵੀ ਕੀਤੀ ਕਿ ਛੋਟੇ-ਛੋਟੇ ਬੱਚੇ ਮੱਛਰਾਂ ਵਿੱਚ ਪਏ ਨੇ ਤਾਂ ਕਿ ਉਹਨੂੰ ਰਿਕੁਐਸਟ ਕਰਦੇ ਕਿ ਕੋਈ ਬੰਦਾ ਭੇਜ ਕੇ ਫਲੈਟ ਚਾਲੂ ਕਰਵਾ ਦਿੱਤੀ ਜਾਵੇ ਸਲੈਡ ਚਾਲੂ ਕਰਵਾ ਦਿੱਤੀ ਜਾਵੇ ਪਰ ਜਦੋਂ ਮਤਲਬ ਕੀ ਉਹ ਤੁਹਾਨੂੰ ਪਾਲੀਆਂ ਡਿਵੈਟਾਂ ਚ ਵੀ ਪਹਿਲੀਆਂ ਇੰਟਰਵਿਊਆਂ ਚ ਵੀ ਦੱਸ ਚੁੱਕੇ ਆ ਕਿ ਜਦੋਂ ਵੀ ਜਦੋਂ ਜਈ ਸਾਹਿਬ ਦਾ ਇਹ ਦੇਖੀ ਅਰਥੀ ਕਿ ਸਾਡੇ ਵੀ ਬੱਚੇ ਨੇ ਥੋਕੇ ਕੱਲਿਆਂ ਦੇ ਬੱਚੇ ਨਹੀਂ ਸਾਡੇ ਵੀ ਬੱਚੇ ਨੇ ਕਿ ਉਹਨਾਂ ਨੇ ਇਹ ਗੱਲ ਕਹੀ ਕਿ ਇਹ ਤਾਂ ਉਹੀ ਘੜੀ ਕੱਟਣੀ ਪਊਗੀ ਤਾਂ ਅਸੀਂ ਇਹ ਮਤਲਬ ਕੀ ਸਾਡੇ ਭਾਈਚਾਰੇ ਨੇ ਸਾਡੇ ਕਿਸਾਨ ਭਾਈਚਾਰੇ ਨੇ ਸਾਡੀ ਸਿੱਧੂ ਪਰ ਕਿਸਾਨ ਜਥੇਬੰਦੀ ਨੇ ਇਹ ਫੈਸਲਾ ਲਿਆ ਕਿ ਜਦੋਂ ਆਪਣੇ ਦੋ ਪਿੰਡ ਉਹ ਦੋ ਕੱਪ ਦੇ ਔਖੀ ਘੜੀ ਕੱਟ ਰਹੇ ਨੇ ਤੇ ਜੈ ਸਿੰਘ ਕਹਿੰਦੇ ਨੇ ਕਿ ਔਖੀ ਘੜੀ ਤੁਹਾਨੂੰ ਵੀ ਕੱਟਣੀ ਪਊਗੀ ਤਾਂ ਅਸੀਂ ਫੈਸਲਾ ਲਾ ਕੇ ਆਪਾਂ ਵੀ ਉਹ ਭਰਾਵਾਂ ਨਾਲ ਜਾ ਕੇ ਸੜਕਾਂ ਤੇ ਔਖੀ ਘੜੀ ਕਟਾਂਗੇ ਅਸੀਂ ਵੀ ਮੱਛਰ ਚ ਪਾਵਾਂਗੇ ਅਸੀਂ ਵੀ ਗਰਮੀ ਚ ਪਾਵਾਂਗੇ ਲੈਟ ਕੱਟਣ ਦਾ ਅਸੀਂ ਨਹੀਂ ਨਹੀਂ ਰੋਸ ਲੈਟ ਕੱਟਣ ਦਾ ਸੀ ਸਾਨੂੰ ਕੋਈ ਨਹੀਂ ਚਲੋ ਕੋਈ ਗੱਲ ਨਹੀਂ ਮੁਲਾਜ਼ਮ ਵੀ ਸਾਡੇ ਨੇ ਕਈ ਵਾਰ ਗਰਮੀ ਚ ਬੋਲ ਜਾਂਦੇ ਨੇ ਜਾਂ ਕੁਝ ਵੀ ਬੋਲ ਜਾਂਦੇ ਨੇ ਕੋਈ ਦਿੱਕਤ ਨਹੀਂ ਪਰ ਰੋਸ ਜ਼ਿਆਦਾ ਸਾਨੂੰ ਬਿਜਲੀ ਕੱਟਣ ਦਾ ਸੀ ਜਦੋਂ ਸਾਨੂੰ ਉਹਨਾਂ ਨੇ ਇਹ ਗੱਲ ਕਹੀ ਕਿ ਔਖੀ ਘੜੀ ਕੱਟਣੀ ਪਊ ਤਾਂ ਅਸੀਂ ਇਹੀ ਗੱਲ ਦੇ ਵਿੱਚ ਕਿ ਸਾਡੇ ਜਦੋਂ ਭਾਈ ਰੋਅੱਖੀ ਘੜੀ ਘਟ ਰਹੇ ਨੇ ਤਾਂ ਅਸੀਂ ਵੀ ਸਰਕਲ ਤੇ ਜਾ ਕੇ ਉਹਨਾਂ ਦੇ ਨਾਲ ਔਖੀ ਘੜੀ ਘਟਾਂਗੇ ਪੂਰੇ ਅੱਜ ਐਸਐਚਓ ਸਾਹਿਬ ਅਸੀਂ ਪਟਾਣਾ ਡਿਪਟੀ ਸਾਹਿਬ ਅਸੀਂ ਪਟਾਣਾ ਤੇ ਐਸਡੀਓ ਸਾਹਿਬ ਆਪਣੇ ਇਲੈਕਟ੍ਰੀਸਿਟੀ ਦੇ ਤੇ ਉਹਨਾਂ ਨੇ ਸਾਨੂੰ ਆ ਕੇ ਇਹੀ ਵਿਸ਼ਵਾਸ ਦਿਵਾਇਆ ਕਿ ਕੱਲ ਨੂੰ 9 ਵਜੇ ਤੱਕ ਤੁਸੀਂ ਸੋਨੂੰ ਆਉਣ ਦੀ ਲੋੜ ਨਹੀਂ ਤੁਸੀਂ 9 ਵਜੇ ਦਫ਼ਤਰ ਆ ਜੇ 9 ਵਜੇ ਤੋਂ ਪਹਿਲਾਂ ਪਹਿਲਾਂ ਤੁਹਾਡੀ ਬਿਜਲੀ ਚੱਲ ਜੂਗੀ ਤਾਂ ਹੋ ਤਾਂ ਕਿਰਨ ਅਗਲੀ ਰਣਨੀਤੀ ਸਾਡੀ ਜ਼ਿਲ੍ਹਾ ਕਮੇਟੀ 'ਚ ਵੀ ਗੱਲ ਚੱਲੇਗੀ ਸਾਡੀ ਪੰਜਾਬ ਕਮੇਟੀ 'ਚ ਵੀ ਗੱਲ ਚੱਲੇਗੀ ਇਹ ਧਰਨੇ ਦੀ ਪੰਜਾਬ ਕਮੇਟੀ ਉੱਪਰ ਤੱਕ ਗੱਲ ਚੱਲੇਗੀ ਜੋ ਵੀ ਸਾਨੂੰ ਫਿਰ ਅੱਗੇ ਗੱਲਬਾਤ ਕਰਕੇ ਮੀਟਿੰਗ ਕਰਾਂਗੇ ਆਪਣੇ ਵੈਸੀ ਬਲਾਕ ਦੀ ਮੀਟਿੰਗ ਕਰਾਂਗੇ ਜਿਹਨੇ ਦੀ ਮੀਟਿੰਗ ਕਰਾਂਗੇ ਤੇ ਪੰਜਾਬ ਕਮੇਟੀ ਨਾਲ ਗੱਲ ਕਰਾਂਗੇ ਜੋ ਵੀ ਫੈਸਲਾ ਕੇ ਆਊਗਾ ਉਹਦੇ ਤੇ ਮਤਲਬ ਕਿ ਸਾਰੇ ਨਵਾਵਾਂਗੇ ਉਹ ਫੈਸਲਾ ਜੋ ਵੀ ਫੈਸਲਾ ਸਾਨੂੰ ਪੰਜਾਬ ਕਮੇਟੀ ਦੇਊਗੀ ਉਹ ਫੈਸਲੇ ਤੇ ਫਿਰ ਅੱਗੇ ਚੱਲਾਂਗੇ